ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਸਾਧਨ ਨਹੀਂ ਸੀਗਾ। ਇਹ ਕਹਿੰਦੇ ਸੀ ਜਦੋਂ ਚਰਚ ਆਉਣਾ ਹੁੰਦਾ ਸੀ, ਅਸੀਂ ਬੜੇ ਹੀ ਸੋਚਦੇ ਸੀਗੇ ਮਨ ਦੇ ਵਿੱਚ ਕਿ ਪ੍ਰਭੂ ਸਾਨੂੰ ਵੀ ਕੋਈ ਸਾਧਨ ਦੇਵੇ। ਤਾਂ ਇਹਨਾਂ ਦੇ ਪਤੀ ਪੁਰਾਣਾ ਮੋਟਰਸਾਈਕਲ ਲੈਣ ਗਏ ਸੀ, ਪਰ ਪਰਮੇਸ਼ਵਰ ਨੇ ਨਵਾਂ ਦਿਵਾਉਣ ਦੇ ਲਈ ਮਦਦ ਕੀਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਸ਼ਿੰਦਰ ਕੌਰ ਗੱਗੜਪੁਰ ਤੋਂ। ਤਾਂ ਉਹਨਾਂ ਦੀ ਗਵਾਹੀ ਹੈ ਕਿ ਉਹਨਾਂ ਦੀ ਗੋਦ ਦੇ ਵਿੱਚ ਜੋ ਛੋਟਾ ਜਿਹਾ ਉਹਨਾਂ ਦਾ ਬੱਚਾ ਹੈਗਾ, ਬੇਟਾ ਹੈਗਾ, ਉਹ ਇੱਕ ਦੋ ਦਿਨ ਪਹਿਲਾਂ ਪਰਸੋਂ ਕਾਫੀ ਜ਼ਿਆਦਾ ਕਹਿੰਦੇ ਬਿਮਾਰ ਸੀਗਾ। ਉਹਨਾਂ ਨੂੰ ਬੁਖਾਰ, ਉਲਟੀਆਂ, ਲੂਜ਼ ਮੋਸ਼ਨ ਕਾਫੀ ਲੱਗੇ ਸੀ। ਇਹਨਾਂ ਨੇ ਤਿੰਨ ਚਾਰ ਹਸਪਤਾਲ ਵੀ ਕਹਿੰਦੇ ਅਸੀਂ ਬਦਲਤੇ ਸੀਗੇ, ਪਰ ਕਿਤੋਂ ਕੋਈ ਦਵਾਈ ਨਹੀਂ ਲੱਗੀ। ਕਹਿੰਦੇ ਜਦੋਂ ਅਸੀਂ ਰ- ਪਰਮੇਸ਼ਰ ਦੇ ਘਰ ਦੇ ਵਿੱਚ ਆਏ, ਰੱਬ ਦੇ ਦਾਸ ਦਾਸੀ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਇਹਨਾਂ ਦੇ ਬੇਟੇ ਨੂੰ ਚੰਗਾਈ ਮਿਲੀ। ਕਹਿੰਦੇ ਸਾਡਾ ਬੇਟਾ ਇੱਕ ਖਤਮ ਵਾਂਗੂ ਹੀ ਹੋ ਗਿਆ ਸੀਗਾ, ਤਾਂ ਪਰਮੇਸ਼ਰ ਨੇ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਸੀਮਾ ਵੱਡੀ ਚੁੱਲੜ ਤੋਂ। ਤਾਂ ਇਹਨਾਂ ਦੀ ਗਵਾਹੀ ਹੈ ਕਿ ਕੁਝ ਦਿਨ ਪਹਿਲਾਂ ਪੌੜੀਆਂ ਤੋਂ ਡਿੱਗ ਗਏ ਸੀਗੇ, ਇਹਨਾਂ ਦੇ ਪੈਰ ਦੇ ਵਿੱਚ ਪੈਰ ਮੁੱਸ ਗਿਆ ਸੀ ਇਹਨਾਂ ਦਾ। ਤਾਂ ਕਹਿੰਦੇ ਮੈਂ ਉਸੇ ਟਾਈਮ ਛੇਤੀ ਛੇਤੀ ਕਹਿੰਦੇ ਜਾ ਕੇ ਜੋ ਪ੍ਰਾਰਥਨਾ ਵਾਲਾ ਤੇਲ ਹੁੰਦਾ ਮਸਹ ਕੀਤਾ, ਉਹ ਛੇਤੀ ਛੇਤੀ ਪੈਰ ਤੇ ਮਾਲਿਸ਼ ਕੀਤੀ, ਤਾਂ ਉਸੇ ਟਾਈਮ ਕੀ ਆ ਪੈਰ ਠੀਕ ਹੋਇਆ। ਕਹਿੰਦੇ ਦੂਸਰੇ ਦਿਨ ਵੀ ਕਹਿੰਦੇ ਥੋੜੀ ਜਿਹੀ ਸੋਜ ਰਹਿ ਗਈ ਸੀ ਪੈਰ ਨੂੰ। ਕਹਿੰਦੇ ਮੈਂ ਪਰਮੇਸ਼ਰ ਨੂੰ ਕਿਹਾ ਵੀ ਮੈਂ ਕਿਸੇ ਡਾਕਟਰ ਕੋਲੇ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਵੀ ਤੂੰ ਹੀ ਠੀਕ ਕਰੇਗਾ ਮੇਰਾ ਪੈਰ। ਤਾਂ ਪਰਮੇਸ਼ਰ ਨੇ ਇਹਨਾਂ ਦੇ ਵਿਸ਼ਵਾਸ ਨੂੰ ਪੂਰਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆ ਭਰਾ ਜੋਗਿੰਦਰ ਸਿੰਘ ਹਿੰਮਤਪੁਰ ਢਾਣੀ ਤੋਂ ਬੈਠੇ ਨੇ। ਤਾਂ ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਸੰਡੇ ਰੱਬ ਦੇ ਦਾਸ ਨੂੰ ਸਟੇਜ ਤੇ ਹੀਲਿੰਗ ਪ੍ਰੇਅਰ ਦੇ ਸਮੇਂ ਗਵਾਹੀ ਹੋਈ ਸੀ ਕਿ ਕਿਸੇ ਨੂੰ ਬੁਰੇ ਸੁਪਨੇ ਆਉਂਦੇ ਨੇ, ਤਾਂ ਪਰਮੇਸ਼ਵਰ ਉਹਨਾਂ ਸੁਪਨਿਆਂ ਤੋਂ ਉਹਨਾਂ ਨੂੰ ਛੁਟਕਾਰਾ ਦੇਣ ਜਾ ਰਿਹਾ। ਤਾਂ ਉਹ ਗਵਾਹੀ ਇਸ ਭਾਈ ਦੀ ਸੀ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪੂਰੀ ਹੋਈ ਹੈ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਕਮਲੇਸ਼ ਬੱਲਰਿਆਂ ਤੋਂ। ਤਾਂ ਇਹ ਦੱਸਦੇ ਆ, ਕਹਿੰਦੇ ਇਹਨਾਂ ਦਾ ਕੂਲਰ ਸੀਗਾ ਉਹ ਖਰਾਬ ਹੋ ਗਿਆ ਸੀਗਾ, ਤਾਂ ਘਰੇ ਕੋਈ ਇੰਤਜ਼ਾਮ ਵੀ ਨਹੀਂ ਸੀਗਾ, ਪਰ ਕਹਿੰਦੇ ਮੈਨੂੰ ਮੇਰੇ ਪਰਮੇਸ਼ਰ ਤੇ ਵਿਸ਼ਵਾਸ ਸੀਗਾ। ਇਹਨਾਂ ਨੂੰ ਪਤਾ ਨਹੀਂ ਲੱਗਾ ਕਿ ਕਿੱਥੋਂ ਇੰਤਜ਼ਾਮ ਹੋਇਆ, ਕਿਵੇਂ ਕੂਲਰ ਠੀਕ ਹੋਇਆ। ਕੂਲਰ ਠੀਕ ਹੋ ਕੇ ਇਹਨਾਂ ਦਾ ਘਰ ਆਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆ ਭੈਣ ਬਲਜੀਤ ਕੌਰ ਭੌਂਦੜੇ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਹੈ, ਕਹਿੰਦੇ ਅੱਜ ਬੱਸਾਂ ਬੰਦ ਸੀਗੀਆਂ, ਜਦੋਂ ਮੈਂ ਪਿੰਡੋਂ ਤੁਰੀ, ਕਹਿੰਦੇ ਮੈਨੂੰ ਪਿੰਡ ਦੇ ਬੱਸ ਸਟਾਪ ਤੇ ਕਹਿਣ ਲੱਗੇ ਵੀ ਅੱਜ ਮੁੜ ਜਾਓ, ਬੱਸਾਂ ਬੰਦ ਨੇ, ਘਰ ਮੁੜ ਜਾਓ, ਵਾਪਸ ਵਗ ਜਾਓ। ਕਹਿੰਦੇ ਪਰ ਮੈਂ ਅੱਜ ਪਰਮੇਸ਼ਰ ਦੇ ਘਰ ਦੇ ਵਿੱਚ ਆਉਣਾ ਹੀ ਸੀਗਾ, ਜ਼ਰੂਰੀ ਸੀਗਾ। ਤਾਂ ਇਹਨਾਂ ਨੇ ਆਪਣੇ ਮਨ ਦੇ ਵਿੱਚ ਪ੍ਰੇਅਰ ਕੀਤੀ ਵੀ ਪਰਮੇਸ਼ਰ ਕੋਈ ਇੰਤਜ਼ਾਮ ਕਰ, ਮੈਂ ਤੇਰੇ ਘਰ ਦੇ ਵਿੱਚ ਜਾਣਾ। ਤਾਂ ਪਰਮੇਸ਼ਰ ਨੇ ਇੰਤਜ਼ਾਮ ਕੀਤਾ, ਇਹਨਾਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।
ਅਗਲੀ ਗਵਾਹੀ ਆ ਭੈਣ ਸ਼ਿੰਦਰ ਕੌਰ ਲਾੜ ਬੰਜ਼ਾਰੇ ਤੋਂ। ਉਹ ਪਿੱਛੇ ਵਲੰਟੀਅਰ ਨੇ ਖੜੇ, ਇਹਨਾਂ ਦੀ ਗਵਾਹੀ ਹੈ। ਇਹਨਾਂ ਦਾ ਨਰੇਗਾ ਦਾ ਕੰਮ ਚੱਲਦਾ, ਇਹ ਦਰਖਤਾਂ ਦੇ ਨੰਬਰ ਲਾਉਂਦੇ ਆ। ਤਾਂ ਕਹਿੰਦੇ ਅਸੀਂ ਤਿੰਨ ਚਾਰ ਭੈਣਾਂ ਸੀਗੀਆਂ, ਅਸੀਂ ਨੰਬਰ ਲਾਉਣ ਲੱਗ ਰਹੇ ਸੀ ਦਰਖਤਾਂ ਦੇ, ਤਾਂ ਨੇੜੇ ਹੀ ਕਹਿੰਦੇ ਉੱਥੇ ਕਰੰਗਾਬਾੜੀ ਸੀ। ਕੁੱਤੇ ਵੀ ਕਹਿੰਦੇ ਕਾਫੀ ਸੀਗੇ, ਚਾਲੀ ਪੰਜਾਹ ਕੁੱਤੇ ਸੀਗੇ। ਕਰੰਗਾਬਾੜੀ ਵਾਲੇ ਆਪਾਂ ਜਾਣਦੇ ਆ ਕਿੰਨੇ ਖਤਰਨਾਕ ਉਹ ਕੁੱਤੇ ਹੁੰਦੇ ਆ ਨਾ। ਤਾਂ ਕਹਿੰਦੇ ਮੇਰੇ ਮਨ ਦੇ ਵਿੱਚ ਹੋਰ ਕੁਝ ਨਹੀਂ ਆਇਆ, ਮੈਂ ਉਸੇ ਟਾਈਮ ਪਰਮੇਸ਼ਰ ਨੂੰ ਯਾਦ ਕੀਤਾ ਕਿ ਪ੍ਰਭੂ ਤੂੰ ਹੀ ਸਾਨੂੰ ਬਚਾਏਂਗਾ। ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਉਹ ਕੁੱਤੇ ਕਿੱਧਰ ਖਿੰਡ ਗਏ, ਉੱਥੋਂ ਅਲੱਗ ਹੀ ਹੋ ਗਏ, ਸਾਡੇ ਤੋਂ ਦੂਰ ਚਲੇ ਗਏ। ਤਾਂ ਪਰਮੇਸ਼ਰ ਨੇ ਇਹਨਾਂ ਨੂੰ ਬਚਾਇਆ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਹੈ ਭੈਣ ਨੀਲਮ ਬੈਠੇ ਨੇ ਆਪਣੇ ਵਿਚਕਾਰ ਜਾਖਲ ਤੋਂ। ਤਾਂ ਇਹਨਾਂ ਦੀ ਗਵਾਹੀ ਹੈ ਕਿ ਕਹਿੰਦੇ ਸਾਡੇ ਘਰ ਦੇ ਵਿੱਚ ਕਾਫੀ ਜ਼ਿਆਦਾ ਕਲੇਸ਼ ਰਹਿੰਦਾ ਸੀਗਾ, ਅਸੀਂ ਰੱਬ ਦੇ ਦਾਸ ਤੋਂ ਜਦੋਂ ਪ੍ਰੇਅਰ ਕਰਵਾਈ ਤਾਂ ਉਹ ਕਲੇਸ਼ ਖਤਮ ਹੋਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਤਾਂ ਅਗਲੀ ਗਵਾਹੀ ਹੈ ਮੇਰੇ ਸਿਸਟਰ ਦੀ ਨਵਦੀਪ ਕੌਰ ਦੀ। ਤਾਂ ਕੁਝ ਦਿਨ ਪਹਿਲਾਂ ਰਾਤ ਨੂੰ ਇਹਨਾਂ ਦੀ ਬਾਂਹ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੋਇਆ ਸੀਗਾ, ਜਿਸ ਬਾਂਹ ਦੇ ਵਿੱਚ ਫਿਸਟੂਲਾ ਕਰਵਾਇਆ ਸੀਗਾ। ਤਾਂ ਇਹਨਾਂ ਨੇ ਉਸੇ ਟਾਈਮ ਰਾਤ ਨੂੰ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ ਤਾਂ ਦਰਦ ਤੋਂ ਇਹਨਾਂ ਨੂੰ ਸ਼ਿਫਾ ਮਿਲੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੇ ਗਵਾਹੀਆਂ। ਸਭ ਜਣੇ ਇਹਨਾਂ ਗਵਾਹੀਆਂ ਦੇ ਲਈ ਇੱਕ ਜ਼ੋਰਦਾਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।